ਹੁਣ ਇਸ ਦੀਵਾਲੀ ਬਣਾਓ ਬਿਨਾਂ ਮੈਦੇ ਤੋਂ ਸਿਰਫ ਆਟੇ ਨਾਲ ਬਣਨ ਵਾਲੇ ਇਹ ਬਹੁਤ ਹੀ ਖਸਤਾ ਤੇ ਲੱਛੇਦਾਰ ਨਮਕੀਨ, ਜਿਸ ਨੂੰ ਤੁਸੀਂ ਕਈ ਮਹੀਨਿਆਂ ਤੱਕ ਸਟੋਰ ਕਰ ਸਕਦੇ ਹੋ। ਬਣਾਉਣਾ ਬਹੁਤ ਹੀ ਆਸਾਨ ਹੈ, ਬਸ ਸਿੰਪਲ ਸਟੈਪ ਫੋਲੋ ਕਰਦੇ ਜਾਣਾ ਤੁਸੀਂ ਦੋਸਤੋ। ਇੱਕ ਥਾਲ ਦੇ ਵਿੱਚ ਦੋ ਕੌਲੀਆਂ ਆਟੇ ਦੀ ਲੈਣੀਆਂ ਨੇ ਤੇ ਦੋ ਤਿੰਨ ਚੁਟਕੀ ਤੁਸੀਂ ਇਹਦੇ ਵਿੱਚ ਜਵੈਣ ਨੂੰ ਕਰਸ਼ ਕਰਕੇ ਆਟੇ ਦੇ ਵਿੱਚ ਪਾ ਦੇਣਾ ਹੈ ਤੇ ਉਸ ਦੇ ਨਾਲ ਹੀ ਤੁਸੀਂ ਦੋ ਤਿੰਨ ਚੁਟਕੀਆਂ ਹੀ ਨਮਕ ਦੀਆਂ ਲੈਣੀਆਂ ਹਨ। ਜੇ ਆਟਾ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੈ, ਫਿਰ ਤੁਸੀਂ ਨਮਕ ਤੇ ਜਵੈਣ ਵੱਧ ਲੈ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਆਪਾਂ ਚਾਰ ਪੰਜ ਇਹਦੇ ਵਿੱਚ ਘੀ ਦੇ ਚਮਚ ਪਾ ਲੈਣੇ ਹਾਂ। ਇਹਦੇ ਵਿੱਚ ਤੁਸੀਂ ਘੀ ਰਿਫਾਈਨਡ ਯੂਜ਼ ਕਰ ਸਕਦੇ ਹੋ। ਬਸ ਜਦੋਂ ਤੁਸੀਂ ਸਾਰਾ ਸਮਾਨ ਆਟੇ ਦੇ ਵਿੱਚ ਪਾ ਲਿਆ ਤੇ ਚੰਗੀ ਤਰ੍ਹਾਂ ਨਾਲ ਆਪਾਂ ਇਹਦੀ ਮੋਣੀ ਤਿਆਰ ਕਰ ਲੈਣੀ ਹੈ। ਬਸ ਜਦੋਂ ਤੁਹਾਡੇ ਕੋਲ ਆਟਾ ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਦੋਂ ਤੁਸੀਂ ਹੱਥ 'ਚ ਦਬਾਓ ਤੇ ਉਹ ਇਕੱਠਾ ਹੋਣ ਲੱਗ ਜਾਵੇ ਤਾਂ ਸਮਝ ਲਓ ਆਟਾ ਤਿਆਰ ਹੋ ਰਿਹਾ ਹੈ। ਤੇ ਬਸ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਹੈ ਤੇ ਆਟਾ ਗੁੰਨਦੇ ਜਾਣਾ ਹੈ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਪਾਣੀ ਘੱਟ ਤੋਂ ਘੱਟ ਪਾਉਣਾ ਹੈ ਤੇ ਜਿਹੜਾ ਆਟਾ ਹੈ ਉਹ ਆਪਣਾ ਬਿਲਕੁਲ ਸਖਤ ਹੋਣਾ ਚਾਹੀਦਾ ਹੈ। ਬਿਲਕੁਲ ਵੀ ਆਟਾ ਜੇ ਪਤਲਾ ਹੋਇਆ ਤੇ ਤੁਹਾਡੀ ਇਹ ਖਸਤਾ ਲੱਛੇਦਾਰ ਨਮਕੀਨ ਵਾਲੇ ਸਨੈਕਸ ਨਹੀਂ ਵਧੀਆ ਬਣਨਗੇ। ਇਸ ਗੱਲ ਦਾ ਤੁਸੀਂ ਪਹਿਲਾਂ ਹੀ ਧਿਆਨ ਰੱਖਣਾ ਹੈ। ਆਟਾ ਬਿਲਕੁਲ ਚੰਗੀ ਤਰ੍ਹਾਂ ਨਾਲ ਤੁਸੀਂ ਬਿਲਕੁਲ ਹੀ ਸਖਤ ਗੁੰਨਣਾ ਹੈ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਅੱਜ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਮੇਰੀਆਂ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਸਤੋ, ਬਸ ਆਪਾਂ ਫਿਰ ਦੇਖੋ ਇਸ ਤਰ੍ਹਾਂ ਬਿਲਕੁਲ ਹੀ ਸਖਤ ਆਟੇ ਨੂੰ ਤਿਆਰ ਕਰ ਲਿਆ ਹੈ ਬਹੁਤ ਹੀ ਘੱਟ ਪਾਣੀ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਗਿੱਲੇ ਕੱਪੜੇ ਨਾਲ ਇਹਨੂੰ ਦਸ ਪੰਦਰਾਂ ਮਿੰਟ ਲਈ ਢੱਕ ਕੇ ਰੱਖ ਦੇਣਾ ਹੈ। ਤੇ ਨਾਲ ਹੀ ਆਪਾਂ ਇੱਕ ਦੂਜੀ ਕੌਲੀ ਦੇ ਵਿੱਚ ਦੋ ਚਮਚ ਆਟੇ ਦੇ ਤੇ ਚਾਰ ਚਮਚ ਆਪਾਂ ਘੀ ਦੇ ਐਡ ਕਰਾਂਗੇ। ਇੱਥੇ ਤੁਸੀਂ ਰਿਫਾਈਨਡ ਦੇਸੀ ਘੀ, ਤੁਸੀਂ ਕੋਈ ਵੀ ਘੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਹਿਲਾ ਲੈਣਾ ਹੈ। ਆਟੇ ਤੇ ਘੀ ਨੂੰ ਆਪਾਂ ਚੰਗੀ ਤਰ੍ਹਾਂ ਇੱਥੇ ਹਿਲਾ ਲਾਂਗੇ। ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ, ਬਿਲਕੁਲ ਸਮੂਥ ਜਿਹੀ ਇਹ ਬੈਟਰ ਬਣਿਆ ਹੋਣਾ ਚਾਹੀਦਾ ਹੈ। ਹੁਣ ਆਪਾਂ ਦੂਜੇ ਪਾਸੇ ਆਪਣੀ ਕੜਾਹੀ ਗੈਸ ਦੇ ਉੱਤੇ ਧਰ ਲਾਂਗੇ ਤੇ ਜਦੋਂ ਹੀ ਕੜਾਹੀ ਗਰਮ ਹੋਏਗੀ, ਆਪਾਂ ਇਹਦੇ ਵਿੱਚ ਆਇਲ ਪਾ ਲਾਂਗੇ। ਜਦੋਂ ਤੱਕ ਆਇਲ ਇੱਕ ਸਾਈਡ ਤੇ ਗਰਮ ਹੋ ਰਿਹਾ ਹੈ, ਆਪਾਂ ਨਾਲ ਦੀ ਨਾਲ ਆਪਣਾ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਇੱਥੇ ਇੱਥੇ ਹੁਣ ਆਪਾਂ ਦੇਖ ਚੁੱਕੇ ਹਾਂ ਕਿ ਆਟਾ ਬਿਲਕੁਲ ਹੀ ਤਿਆਰ ਹੈ। ਦੇਖੋ ਇਹ ਕਿੰਨਾ ਹੀ ਜ਼ਿਆਦਾ ਹਾਰਡ ਹੈ। ਜਿੰਨਾ ਹੀ ਹਾਰਡ ਹੋਏਗਾ, ਇਹ ਓਨੀ ਹੀ ਵਧੀਆ ਨਮਕੀਨ ਸਨੈਕਸ ਨੂੰ ਬਣਾਉਣ 'ਚ ਸਾਡੀ ਹੈਲਪ ਕਰੇਗਾ। ਹੁਣ ਅਸੀਂ ਪਹਿਲਾਂ ਇਹਨੂੰ ਇੱਕ ਦੋ ਮਿੰਟ ਇੱਦਾਂ ਹੀ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਪਾਂ ਇਹਨੂੰ ਇਸ ਤਰ੍ਹਾਂ ਗੁੰਨਾਂਗੇ। ਗੁੰਨਣ ਤੋਂ ਬਾਅਦ ਦੋਸਤੋ, ਆਪਾਂ ਇਹਦੇ ਫਿਰ ਪੇੜੇ ਬਣਾਉਣੇ ਸ਼ੁਰੂ ਕਰ ਦੇਵਾਂਗੇ। ਹਾਂਜੀ, ਜਿਸ ਹਿਸਾਬ ਨਾਲ ਮੈਂ ਇੱਥੇ ਆਟਾ ਲਿਆ ਹੈ ਤੇ ਮੈਂ ਇੱਥੇ ਚਾਰ ਪੇੜੇ ਹੀ ਬਣਾਵਾਂਗੀ। ਜੇ ਤੁਸੀਂ ਇਹਨੂੰ ਜ਼ਿਆਦਾ ਕੁਆਂਟਿਟੀ 'ਚ ਬਣਾਉਣਾ ਹੈ, ਪ੍ਰੋਸੈਸ ਇਹੀ ਰਹੇਗਾ, ਬਸ ਥੋੜ੍ਹੀ ਜਿਹੀ ਆਟੇ ਦੀ, ਘੀ ਦੀ ਅਤੇ ਨਮਕ ਦੀ ਜਿਹੜੀ ਕੁਆਂਟਿਟੀ ਆ ਉਹ ਵੱਧ ਜਾਵੇਗੀ। ਇੱਥੇ ਆਪਾਂ ਚਾਰ ਪੇੜੇ ਲੈ ਰਹੇ ਹਾਂ ਦੋਸਤੋ। ਆਪਾਂ ਇਸ ਆਟੇ ਤੋਂ ਚਾਰ ਪੇੜੇ ਬਣਾ ਲਏ ਨੇ। ਹੁਣ ਇਹਨਾਂ ਚਾਰ ਪੇੜਿਆਂ ਦੇ ਨਾਲ ਅਸੀਂ ਆਪਣਾ ਰੋਟੀ ਬਣਾਉਣਾ ਸਟਾਰਟ ਕਰਾਂਗੇ। ਦੇਖਿਓ ਆਪਾਂ ਕਿੱਦਾਂ ਰੋਟੀ ਬਣਾਉਣੀ ਆ। ਆਪਾਂ ਇਹਦੇ ਵਿੱਚੋਂ ਇੱਕ ਪੇੜਾ ਲਵਾਂਗੇ। ਪੇੜੇ ਨੂੰ ਆਪਾਂ ਵੇਲਣੇ ਦੀ ਮਦਦ ਨਾਲ ਫਿਰ ਹੌਲੀ ਹੌਲੀ ਇਸ ਤਰ੍ਹਾਂ ਰੋਟੀ ਜਿੱਦਾਂ ਆਪਾਂ ਬਣਾਉਂਦੇ ਹਾਂ, ਉੱਦਾਂ ਹੀ ਆਪਾਂ ਪੇੜੇ ਨੂੰ ਵੇਲਣਾ ਸ਼ੁਰੂ ਕਰ ਦੇਵਾਂਗੇ। ਜਿੱਦਾਂ ਹੀ ਆਪਾਂ ਪੇੜੇ ਨੂੰ ਵੇਲੀ ਜਾਵਾਂਗੇ ਤਾਂ ਇਹਨੇ ਅੱਗੇ ਵੱਲ ਨੂੰ ਖੁਦ ਹੀ ਵਧੀ ਜਾਣਾ ਹੈ। ਤੁਹਾਨੂੰ ਜ਼ਿਆਦਾ ਜ਼ੋਰ ਲਗਾਉਣ ਦੀ ਵੀ ਇਹਦੇ ਵਿੱਚ ਲੋੜ ਨਹੀਂ ਪੈਣੀ। ਬਿਨਾਂ ਹੀ ਘੀ ਤੋਂ ਔਰ ਬਿਨਾਂ ਹੀ ਪਲੇਥਣ ਤੋਂ ਦੇਖੋ ਮੈਂ ਇਸ ਰੋਟੀ ਨੂੰ ਕਿਸ ਤਰ੍ਹਾਂ ਵੇਲ ਰਹੀ ਹਾਂ। ਇਹ ਇੰਨੀ ਜ਼ਿਆਦਾ ਸਮੂਥ ਵੇਲੀ ਜਾ ਰਹੀ ਹੈ ਕਿ ਇਹਨੂੰ ਵੇਲਣ ਲੱਗੇ ਨਾ ਤਾਂ ਇਹ ਟੁੱਟ ਰਹੀ ਹੈ। ਦੇਖੋ, ਇਹ ਬਿਲਕੁਲ ਹੀ ਬਹੁਤ ਹੀ ਸੌਫਟ ਤਰ੍ਹਾਂ ਦੀ ਰੋਟੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹ ਇਸੇ ਤਰ੍ਹਾਂ ਨਾਲ ਜਿਹੜੇ ਆਪਣੇ ਚਾਰ ਪੇੜੇ ਆ ਉਹਨਾਂ ਨੂੰ ਵੇਲ ਲਵਾਂਗੇ ਅਤੇ ਦੂਜੇ ਪਾਸੇ ਜਿਹੜਾ ਆਪਾਂ ਆਪਣਾ ਬੈਟਰ ਤਿਆਰ ਕੀਤਾ ਸੀਗਾ ਆਟੇ ਅਤੇ ਘੀ ਨੂੰ ਵਿੱਚ ਮਿਕਸ ਕਰਕੇ, ਉਹ ਆਪਾਂ ਇਸ ਰੋਟੀ ਦੇ ਉੱਤੇ ਇੱਕ ਇੱਕ ਕਰਕੇ ਲਗਾਉਣਾ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਇਹਦੇ 'ਤੇ ਬੈਟਰ ਲਗਾਵਾਂਗੇ ਅਤੇ ਫਿਰ ਥੋੜ੍ਹਾ ਜਿਹਾ ਆਪਾਂ ਆਟੇ ਦਾ ਬੂਰਾ ਰੋਟੀ ਦੇ ਉੱਤੇ ਸਿੱਟ ਦੇਵਾਂਗੇ। ਉਹਦੇ ਉੱਤੇ ਆਪਾਂ ਇੱਦਾਂ ਸਾਰੇ ਪਾਸੇ ਘੁਮਾ ਦੇਵਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹੀ ਸਟੈਪ ਬਾਰ-ਬਾਰ ਰਿਪੀਟ ਕਰਦੇ ਹੋਏ ਜਾਣਾ ਹੈ। ਪਹਿਲਾਂ ਆਪਾਂ ਬੈਟਰ ਲਗਾਉਂਦੇ ਜਾਵਾਂਗੇ ਅਤੇ ਫਿਰ ਸਾਰੇ ਪਾਸੇ ਥੋੜ੍ਹਾ ਥੋੜ੍ਹਾ ਆਟੇ ਦਾ ਬੂਰਾ ਆਪਾਂ ਉਹਦੇ ਸਾਰੀ ਰੋਟੀ ਦੇ ਉੱਤੇ ਪਾ ਦੇਵਾਂਗੇ। ਇਹ ਸਟੈਪ ਆਪਾਂ ਚਾਰ ਵਾਰੀ ਫੋਲੋ ਕਰਨਾ ਹੈ। ਚਾਰਾਂ ਰੋਟੀਆਂ ਨੂੰ ਇੱਕ ਨਾ ਇੱਕ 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 ਦੂਜੇ ਦੇ ਉੱਪਰ ਆਪਾਂ ਰੱਖਦੇ ਹੋਏ ਜਾਣਾ ਹੈ ਜੀ। ਇਹੀ ਆਪਣੇ ਸਿੰਪਲ ਜਿਹੇ ਸਟੈਪ ਨੇ ਜਿਹੜੇ ਤੁਸੀਂ ਫੋਲੋ ਕਰਨੇ ਨੇ। ਬਸ ਇਹਨਾਂ ਨੂੰ ਫੋਲੋ ਜਿੱਦਾਂ ਹੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੱਦਾਂ ਹੀ ਫੋਲੋ ਕਰਦੇ ਜਾਇਓ ਅਤੇ ਤੁਹਾਡੇ ਇਹ ਬਹੁਤ ਹੀ ਕ੍ਰਿਸਪੀ ਜਿਹੀ ਨਮਕੀਨ ਦੇ ਸਨੈਕਸ ਬਣ ਕੇ ਤਿਆਰ ਹੋ ਜਾਣਗੇ। ਫਿਰ ਉਸ ਤੋਂ ਬਾਅਦ ਇੱਦਾਂ ਹੀ ਆਪਾਂ ਦੋਨਾਂ ਕਿਨਾਰਿਆਂ ਤੋਂ ਇਹਨਾਂ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ ਅਤੇ ਦੁਬਾਰਾ ਫਿਰ ਆਪਾਂ ਇਹਦੇ ਉੱਤੇ ਆਪਣਾ ਜਿਹੜਾ ਬਚਿਆ ਹੋਇਆ ਬੈਟਰ ਹੈ ਉਹਨੂੰ ਵੀ ਚੰਗੀ ਤਰ੍ਹਾਂ ਨਾਲ ਲਗਾ ਦੇਵਾਂਗੇ। ਬੈਟਰ ਲਗਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਦੁਬਾਰਾ ਦੇ ਨਾਲ ਆਟੇ ਨੂੰ ਇੱਦਾਂ ਫੈਲਾ ਦੇਵਾਂਗੇ ਥੋੜ੍ਹਾ ਥੋੜ੍ਹਾ ਸਾਰੇ ਪਾਸੇ ਨੂੰ। ਫਿਰ ਆਪਾਂ ਇਹਨੂੰ ਉੱਪਰਲੀ ਕਿਨਾਰੀ ਤੋਂ ਅੰਦਰ ਨੂੰ ਫੋਲਡ ਕਰ ਲਵਾਂਗੇ ਅਤੇ ਨੀਚੇ ਨੂੰ ਵੀ ਅੰਦਰ ਨੂੰ ਫੋਲਡ ਕਰਕੇ ਇਸ ਤਰ੍ਹਾਂ ਨਾਲ ਜਿੱਦਾਂ ਆਪਾਂ ਪਰੌਂਠਾ ਬਣਾਉਂਦੇ ਹਾਂ, ਬਸ ਉਹੀ ਸ਼ੇਪ ਇਹਨੂੰ ਦੇਣੀ ਹੈ। ਤੇ ਬਸ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਵੇਲਣੇ ਦੇ ਨਾਲ ਵੇਲਦੇ ਹੋਏ, ਬਿਲਕੁਲ ਹੀ ਧਿਆਨ ਨਾਲ ਵੇਲਦੇ ਹੋਏ ਜਾਣਾ ਹੈ। ਨਾ ਤਾਂ ਇਹਦੇ ਵਿੱਚ ਇਹ ਵਾਲਾ ਆਟਾ ਹੈ ਜਿਹੜਾ ਜਿਹੜੀ ਆਪਾਂ ਤਿਆਰ ਕਰ ਕੀਤੀ ਹੈ ਰੋਟੀ, ਨਾ ਹੀ ਇਹ ਟੁੱਟੇਗੀ ਔਰ ਬਹੁਤ ਹੀ ਸਮੂਥ ਢੰਗ ਦੇ ਨਾਲ ਬਿਨਾਂ ਹੀ ਪਲੇਥਣ ਅਤੇ ਘੀ ਤੋਂ ਇਹ ਆਪਣੇ ਆਪ ਹੀ, ਜਿਵੇਂ ਦੇਖੋ ਤੁਸੀਂ ਵੀਡੀਓ ਦੇ ਵਿੱਚ ਧਿਆਨ ਨਾਲ, ਨਾ ਮੈਂ ਪਲੇਥਣ ਲਗਾ ਰਹੀ ਹਾਂ ਤੇ ਨਾ ਹੀ ਮੈਂ ਇਹਦੇ ਤੇ ਘੀ ਲਗਾ ਰਹੀ ਹਾਂ, ਫਿਰ ਵੀ ਇਹ ਰੋਟੀ ਬਿਨਾਂ ਟੁੱਟੇ ਆਪਣੇ ਆਪ ਅੱਗੇ ਵੱਲ ਵੱਧ ਰਹੀ ਹੈ ਔਰ ਟੁੱਟ ਵੀ ਨਹੀਂ ਰਹੀ। ਦੇਖੋ, ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਇੱਦਾਂ ਨਾਲ ਤਿਆਰ ਕਰ ਲਿਆ ਤੇ ਬਸ ਉਸ ਤੋਂ ਬਾਅਦ ਆਪਾਂ ਇੱਕ ਨਾਈਫ ਲੈਣਾ ਹੈ, ਚਾਕੂ ਲੈਣਾ ਹੈ, ਉਹਦੀ ਮਦਦ ਦੇ ਨਾਲ ਆਪਾਂ ਇਹਨਾਂ ਇਸ ਆਟੇ ਨੂੰ ਸ਼ੇਪ ਦੇਣੀ ਹੈ। ਇੱਥੇ ਮੈਂ ਬਿਲਕੁਲ ਹੀ ਸਿੰਪਲ ਸ਼ੇਪ ਦਿੱਤੀ ਹੈ, ਤੁਸੀਂ ਚਾਹੇ ਕੋਈ ਹੋਰ ਸ਼ੇਪ ਵੀ ਦੇ ਸਕਦੇ ਹੋ ਜਿਹੜੀ ਤੁਸੀਂ ਦੇਣਾ ਚਾਹੁੰਦੇ ਹੋ। ਇੱਥੇ ਮੈਂ ਨਾਈਫ ਦੇ ਨਾਲ ਇਹਨਾਂ ਦੇ ਵਿੱਚ ਕੱਟ ਕਰਨੇ ਸ਼ੁਰੂ ਕਰ ਦਿੱਤੇ ਹਾਂ ਤਾਂ ਜੋ ਕਿ ਇਹਨਾਂ ਨੂੰ ਇੱਕ ਸ਼ੇਪ ਮਿਲ ਸਕੇ। ਬਸ ਉਸ ਤੋਂ ਬਾਅਦ ਅਸੀਂ ਇਹਦੀ ਪੂਰੀ ਵੀਡੀਓ ਤੁਸੀਂ ਦੇਖੋ ਕਿ ਇਸ ਕਿਸ ਤਰ੍ਹਾਂ ਅਸੀਂ ਘਰ ਬੈਠ ਕੇ ਹੀ ਬਿਲਕੁਲ ਆਸਾਨੀ ਦੇ ਨਾਲ ਬਿਲਕੁਲ ਨਮਕੀਨ ਸਨੈਕਸ ਘਰੇ ਬਣਾ ਕੇ ਕਈ ਦਿਨਾਂ ਤੱਕ, ਕਈ ਮਹੀਨਿਆਂ ਤੱਕ ਸਟੋਰ ਕਰ ਸਕਦੇ ਹਾਂ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਬਿਲਕੁਲ ਹੀ ਸਿੰਪਲ ਡਿਜ਼ਾਈਨ ਦਿੱਤਾ ਹੈ। ਦੇਖੋ, ਨਾ ਹੀ ਇਹ ਨੀਚੇ ਆਪਣੇ ਸੈਲਫ ਦੇ ਨਾਲ ਚਿਪਕੇ ਨੇ। ਦੇਖੋ, ਇਹ ਬਿਲਕੁਲ ਹੀ ਆਸਾਨੀ ਨਾਲ ਉਤਰ ਰਹੇ, ਨਾ ਟੁੱਟ ਰਹੇ ਨੇ, ਨਾ ਸ਼ੇਪ ਖਰਾਬ ਹੋ ਰਹੀ ਹੈ। ਬਸ ਤੁਸੀਂ ਬਿਲਕੁਲ ਹੀ ਜੇ ਘਰੇ ਇਹਨਾਂ ਨੂੰ ਬਣਾਉਣਾ ਹੈ ਤਾਂ ਬਿਲਕੁਲ ਇਹੀ ਸਟੈਪ ਫੋਲੋ ਕਰਿਓ, ਓਨੀ ਹੀ ਕੁਆਂਟਿਟੀ ਦੇ ਵਿੱਚ ਸਾਰੀਆਂ ਚੀਜ਼ਾਂ ਲੈ ਕੇ ਜਾਇਓ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਹੁਣ ਕੜਾਹੀ ਦੇ ਵਿੱਚ ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਜਿਹੜੇ ਆਪਾਂ ਇਹ ਆਟੇ ਦੇ ਪੀਸ ਕੱਟੇ ਨੇ ਚਾਕੂ ਦੇ ਨਾਲ, ਆਪਾਂ ਇਹਨੂੰ ਕੜਾਹੀ ਵਿੱਚ ਪਾ ਲਾਂਗੇ। ਇੰਨੀ ਗੱਲ ਦਾ ਧਿਆਨ ਰੱਖਿਓ, ਜਦੋਂ ਆਪਾਂ ਕੜਾਹੀ ਦੇ ਵਿੱਚ ਇਹਨਾਂ ਨੂੰ ਪਾਉਣਾ ਹੈ ਉਸ ਟਾਈਮ ਆਪਣੀ ਕੜਾਹੀ ਲੋ ਫਲੇਮ ਤੇ ਹੋਣੀ ਚਾਹੀਦੀ ਹੈ। ਔਰ ਜਦੋਂ ਇਹ ਸਾਰੇ ਪੀਸ ਪੈ ਚੁੱਕ ਜਾਣਗੇ, ਫਿਰ ਆਪਾਂ ਆਪਣੇ ਗੈਸ ਨੂੰ ਨੂੰ ਤੇਜ਼ ਕਰ ਲਵਾਂਗੇ। ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਆਪਾਂ ਇਹਦੇ ਵਿੱਚ ਜ਼ਿਆਦਾ ਕੜਛੀ ਨਹੀਂ ਮਾਰਨੀ ਹੈ ਆਪਾਂ, ਕਿਉਂਕਿ ਇਹਨਾਂ ਦੇ ਅੰਦਰ ਲੱਛੇ ਬਣਨੇ ਨੇ। ਉਹ ਲੱਛੇ ਤਾਂ ਹੀ ਬਣਨਗੇ ਜਦੋਂ ਆਪਾਂ ਇਹਨਾਂ ਨੂੰ ਲੋ ਫਲੇਮ ਦੇ ਉੱਤੇ ਡੀਪ ਫਰਾਈ ਕਰਾਂਗੇ, ਔਰ ਜੇ ਅਸੀਂ ਉਹਨਾਂ ਨੂੰ ਬਾਰ-ਬਾਰ ਹਿਲਾਈ ਜਾਵਾਂਗੇ ਤਾਂ ਲੱਛੇ ਟੁੱਟ ਵੀ ਸਕਦੇ ਨੇ। ਇਸ ਲਈ ਤੁਸੀਂ ਬਹੁਤ ਹੀ ਘੱਟ ਕੜਛੀ ਹਿਲਾ ਕੇ ਇਹਨਾਂ ਨੂੰ ਬਣਾਉਣਾ ਹੈ। ਬਾਕੀ ਜੇ ਤੁਹਾਨੂੰ ਕੋਈ ਸਟੈਪ ਜਾਂ ਕੋਈ ਚੀਜ਼ ਇਸ ਵੀਡੀਓ ਵਿੱਚ ਵਧੀਆ ਨਹੀਂ ਲੱਗੀ ਜਾਂ ਸਮਝ ਨਹੀਂ ਆਈ ਹੈਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੈਂ ਤੁਹਾਡੇ ਹਰੇਕ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੀ।
ਬਸ ਮੇਰੀ ਇਹੀ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਇੱਥੇ ਦੇਖੋ, ਇਹ ਬਿਲਕੁਲ ਹੀ ਲਾਈਟ ਬਰਾਊਨ ਹੋ ਚੁੱਕੇ ਹਨ। ਇੱਕ ਖਾਸ ਗੱਲ ਇਸ ਨਮਕੀਨ ਦੀ ਇਹ ਵੀ ਹੈ ਕਿ ਇੱਕ ਤਾਂ ਇਹਦੇ ਵਿੱਚ ਮੈਦਾ ਨਹੀਂ ਪਿਆ ਤੇ ਦੂਜੀ ਗੱਲ ਆਪਾਂ ਇਹਨਾਂ ਨੂੰ ਆਟੇ ਦੇ ਨਾਲ ਹੀ ਬਣਾਇਆ। ਆਟੇ ਦੇ ਨਾਲ ਬਣਾਉਣ ਦੇ ਵਿੱਚ ਇਹਨਾਂ ਦੇ ਵਿੱਚ ਇੰਨਾ ਕ੍ਰਿਸਪ, ਇੰਨਾ ਕਰੰਚ ਆਇਆ ਏ ਕਿ ਜਦੋਂ ਤੁਸੀਂ ਇਹਨੂੰ ਬਣਾ ਕੇ ਖਾਓਗੇ, ਤੁਸੀਂ ਖੁਦ ਵੀ ਕਹੋਗੇ ਕਿ ਵਾਕਈ ਹੀ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਈ ਹੈ। ਅੱਗੇ ਦੀਵਾਲੀ ਦਾ ਆਉਣ ਵਾਲਾ ਸੀਜ਼ਨ, ਤੁਸੀਂ ਇਸ ਨੂੰ ਆਪਣੇ ਘਰ ਵਿੱਚ ਪਹਿਲਾਂ ਹੀ ਸਟੋਰ ਕਰਕੇ ਰੱਖ ਸਕਦੇ ਹੋ। ਦੇਖੋ, ਬਿਲਕੁਲ ਹੀ ਬਹੁਤ ਗਰਮ ਹੈ, ਹੱਥ ਵੀ ਨਹੀਂ ਲੱਗ ਰਿਹਾ। ਲੱਛੇ ਦੇਖੋ ਕਿੱਦਾਂ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਇੱਕ ਗੱਲ ਦਾ ਹੋਰ ਇੱਥੇ ਧਿਆਨ ਰੱਖਿਓ ਕਿ ਇਸ ਲੱਛੇ ਜਿਹੜੇ ਦੇਖੋ ਵੀਡੀਓ ਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਨੇ। ਤੁਸੀਂ ਇੱਥੇ ਇਹ ਧਿਆਨ ਰੱਖਣਾ ਹੈ ਕਿ ਜਦੋਂ ਇਹ ਬਣਾ ਕੇ ਤੁਸੀਂ ਰੱਖ ਲਏ ਤਾਂ ਤੁਸੀਂ ਇਹਨਾਂ ਨੂੰ ਦਸ ਕੁ ਮਿੰਟ, ਪੰਦਰਾਂ ਮਿੰਟ ਖੁੱਲ੍ਹੀ ਹਵਾ ਦੇ ਵਿੱਚ ਰੱਖਣਾ ਹੈ। ਇਹਨਾਂ ਨੂੰ ਨਾਲ ਦੀ ਨਾਲ ਡੱਬੇ ਦੇ ਵਿੱਚ ਸਟੋਰ ਕਰਕੇ ਨਹੀਂ ਰੱਖਣਾ, ਕਿਉਂਕਿ ਜਿਹੜਾ ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਆਇਲ ਹੋਏਗਾ ਉਹ ਵੀ ਨਿਕਲ ਜਾਏਗਾ ਜਦੋਂ ਇਹਦੇ ਵਿੱਚ ਹਵਾ ਦੀ ਕਰੋਸਿੰਗ ਹੋਏਗੀ। ਤਾਂ ਤੁਸੀਂ ਇਹਨਾਂ ਨੂੰ ਦਸ ਪੰਦਰਾਂ ਮਿੰਟ ਠੰਡਾ ਹੋ ਕੇ ਬਿਲਕੁਲ ਹੀ ਆਪਣਾ ਸਟੋਰ ਕਰਕੇ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਭੈਣ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਤੇ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਵੀ ਕਰ ਲਓ ਦੋਸਤੋ।